ਕਿਸਾਨਾਂ ਨੇ ਇਹ ਦੇਸ਼ ਨੂੰ ਫੂਡ ਸਿਕਿਉਰਿਟੀ ਦਿੱਤੀ ਹੋਵੇ ਅੱਜ ਉਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕਰਨ ਲਈ ਕੋਈ ਸਰਕਾਰ ਤਤ ਪਰ ਨਹੀਂ ਹੈ ਜੈ ਜਵਾਨ ਜੈ ਕਿਸਾਨ ਸਰਕਾਰਾਂ ਨਾਰੇ ਜਰੂਰ ਲਾ ਦਿੰਦੀਆਂ ਨੇ ਮਗਰ ਜੈ ਜਵਾਨ ਜੈ ਕਿਸਾਨ ਦੀ ਮੰਗਾਂ ਪ੍ਰਤੀ ਸਰਕਾਰਾਂ ਦੀ ਕੀ ਸੋਚ ਹੈ ਇਹ ਇੱਕ ਇੱਕ ਗੋਲੀ ਜਿਹੜੀ ਚੱਲੀ ਆ ਜਾਂ ਹਜ਼ਾਰ ਦੇ ਨੇੜੇ ਤੇੜੇ ਜਿਹੜੇ ਅਥਰੂ ਗੈਸ ਛਿੱਟੇ ਗਏ ਆ ਜਾਂ ਜਿਹੜੀਆਂ ਰਬੜ ਬੁਲਟਾਂ ਜਿਹੜੀਆਂ ਬੈਨ ਹੋ ਗਈਆਂ ਨੇ ਉਹਦੀ ਇਸਤੇਮਾਲ ਕੀਤਾ ਗਿਆ ਜਦੋਂ ਜੰਮੂ ਕਸ਼ਮੀਰ 'ਚ ਕਿੰਨਾ ਰੌਲਾ ਪੈਂਦਾ ਸੀ ਜਿਸ ਦੇ ਨਾਲ ਕਿੰਨੇ ਲੋਕਾਂ ਦੀਆਂ ਅੱਖਾਂ ਚਲੇ ਗਈਆਂ ਅੱਜ ਉਹ ਸਾਡੇ ਕਿਸਾਨਾਂ ਤੇ ਉਹ ਯੂਜ਼ ਹੋ ਰਿਹਾ ਜਿਹੜੇ ਸ਼ਾਂਤਮਈ ਢੰਗ ਨਾਲ ਜੇ ਕੋ ਦੇਸ਼ ਦਾ ਕੋਈ ਕਾਨੂੰਨ ਇਹ じゃ ਨਹੀਂ ਦੇਸ਼ ਦੇ ਨਾਗਰਿਕ ਨੂੰ ਕੋਈ ਮਨਾਈ ਇਹ ਜੀ ਨਹੀਂ ਦੇਸ਼ ਦਾ ਨਾਗਰਿਕ ਜੇ ਵਾਗਾ ਬਾਰਡਰ ਤੇ ਬਹਿ ਕੇ ਪੰਜਾਬ ਦਾ ਕਿਸਾਨ ਦੇਸ਼ ਦੀ ਹੱਕ ਦੀ ਗੱਲ ਕਰ ਸਕਦਾ ਦੇਸ਼ ਨੂੰ ਫੂਡ ਸਿਕਿਉਰਟੀ ਦੇ ਸਕਦਾ ਹੈ ਤੇ ਉਹ ਦੇਸ਼ ਦੀ ਰਾਜਧਾਨੀ 'ਚ ਜਾ ਕੇ ਵੀ ਡੈਮੋਕਰੈਟਿਕ ਤਰੀਕੇ ਨਾਲ ਲੋਕਤੰਤਰਿਕ ਤਰੀਕੇ ਨਾਲ ਹੀ ਆਪਦੀ ਗੱਲ ਰੱਖੂਗਾ ਦੇਸ਼ ਦੇ ਭਲੇ ਦੀ ਗੱਲ ਕਰੂਗਾ ਮਗਰ ਅੱਜ ਉਥੇ ਗੋਲੀ ਚਲਾਈ ਜਾ ਰਹੀ ਆ ਔਰ ਗੋਲੀ ਦੀ ਬੁਸ਼ਾਰ ਇਸ ਤਰ੍ਹਾਂ ਦੀ ਆ ਜਾਂ ਅਤਰੂ ਗੈਸ ਇਸ ਤਰ੍ਹਾਂ ਸਿੱਟੇ ਜਾ ਰਿਹਾ ਕਿ ਸ਼ਾਇਦ ਕਿਥੇ ਜਿਵੇਂ ਇੰਡੋਪਾਕ جنگ ਲੱਗੀ ਹੁੰਦੀ ਕਿ ਇਹ ਪਤਾ ਨਹੀਂ ਕਿਹੜੇ ਦੁਸ਼ਮਣ ਔਰ ਮੈਨੂੰ ਦੁੱਖ ਇਸ ਗੱਲ ਦਾ ਜਿਹੜੀ ਗੱਲ ਮੈਂ 13 ਤਰੀਕ ਤੋਂ ਵਾਰ-ਵਾਰ ਕਹਿੰਦਾ ਆ ਰਿਹਾ ਕਿ ਟੋਟਲ ਫੇਲਿਅਰ ਮਿਲੀ ਭੁਗਤ ਔਰ ਜਿਹਨੂੰ ਮੈਂ ਕਹੂੰਗਾ ਕਿ ਜੇ ਇਹਨਾਂ ਦੀ ਮੁਕਬਰੀ ਔਰ ਕਿਸਾਨਾਂ ਦੇ ਨਾਲ ਜੇ ਕੋਈ ਟਾਉਟੀ ਕਰ ਰਿਹਾ ਤੇ ਉਹ ਭਗਵੰਤ ਮਾਨ ਕਰ ਰਿਹਾ ਟਾਉਟ ਭਗਵੰਤ ਮਾਨ ਪੰਜਾਬ 'ਚ ਕਿਉਂਕਿ ਉਹ ਹਰਿਆਣਾ ਤਾਂ ਗਏ ਨਹੀਂ ਪੰਜਾਬ 'ਚ ਹਰੇਕ ਦੀ ਥੋੜੀ ਸਭ ਦੀ ਕਹਿੰਦਾ ਮੈਂ 3 ਕਰੋੜ ਲੋਕਾਂ ਦੀ ਨੁਮਾਇੰਦਗੀ ਕਰਦਾ ਤੇ ਭਾਈ ਫਿਰ 3 ਕਰੋੜ ਲੋਕਾਂ ਨੂੰ ਜਾਨੀ ਮਾਲੀ ਉਹਨਾਂ ਦੀ ਸੁਰੱਖਿਆ ਕਰਨੀ ਉਹਨਾਂ ਨੂੰ ਸਿਕਿਉਰਿਟੀ ਦੇਣੀ ਇਹ ਕਿਹਦੀ ਜ਼ਿੰਮੇਵਾਰੀ ਹੈ ਇਹ ਵੀ ਭਗਵੰਤ ਮਾਨ ਜੀ ਤੁਹਾਡੀ ਜ਼ਿੰਮੇਵਾਰੀ ਤੁਹਾਡੇ ਦੋ ਪੱਤਰਕਾਰ ਕਈ ਕਿਸਾਨ ਨੀਲਪੁਲੇਂਦਰ ਤੇ ਹੋਰ ਪੱਤਰਕਾਰਾਂ ਦੇ ਉਸ ਦਿਨ 6:30 13 ਤਰੀਕ ਨੂੰ 100 ਤੋਂ ਵੱਧ 150 ਤੋਂ ਵੱਧ ਕਿਸਾਨ ਇੱਥੇ ਜ਼ਖਮੀ ਆ ਉਹ ਕਿਹਨੇ ਕਰਤੇ ਬੜਾ ਸਪਸ਼ਟਾ ਕੌਣ ਕਰ ਰਿਹਾ ਤੇ ਜੇ 13 ਤਰੀਕ ਨੂੰ ਪਰਚਾ ਦਰਜ ਕੀਤਾ ਹੁੰਦਾ ਤੇ ਅੱਜ ਵਾਲੀ ਇਹ ਸਥਿਤੀ ਨਾ ਖੜੀ ਹੁੰਦੀ ਭਗਵੰਤ ਮਾਨ ਨੇ ਪਹਿਲਾਂ ਇੱਕ ਸ਼ੁਭ ਸ਼ੁਭ ਮਰਵਾਇਆ ਸਿੱਧੂ ਮੂਸੇ ਵਾਲਾ ਸ਼ੁਭ ਦੀ ਤੇ ਅੱਜ ਦੂਜਾ ਸ਼ੁਭ ਮਰਵਾਤਾ ਔਰ ਕੱਲ 2 ਵਜੇ ਢੱਲੇ ਵਾਲ ਸਾਹਿਬ ਨੇ ਇਸ ਗੱਲ ਦੀ ਪੁਸ਼ਟੀ ਕਰਤੀ ਸੀ ਮੈਂ ਉਸ ਨੂੰ ਰੀਟਵੀਟ ਕੀਤਾ ਮੈਨੂੰ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਤੁਸੀਂ ਸੈਂਸੇਸ਼ਨਲਾਈਜ਼ ਕਰ ਰਹੇ ਹੋ ਤੁਸੀਂ ਝੂਠੀਆਂ ਖਬਰਾਂ ਫਲਾ ਰਹੇ ਹੋ ਤੇ ਫਿਰ ਥੋੜੀ ਦੇਰ ਬਾਅਦ ਉਹ ਪੋਸਟ ਡਿਲੀਟ ਕਰਕੇ ਔਰ ਚੀਫ ਮਿਨਿਸਟਰ ਨੂੰ ਜੀ ਦੀ ਜ਼ਿੰਮੇਵਾਰੀ ਹੈ ਸਿਕਿਉਰਿਟੀ ਦੇਣੀ ਉਹਨੂੰ 2 ਵਜੇ ਤੋਂ 6:30 ਵਜੇ ਮਤਲਬ 6 ਘੰਟਿਆਂ ਤੋਂ ਵੱਧ ਲੱਗ ਗਏ ਇਸ ਗੱਲ ਨੂੰ ਮੰਨਣ ਵਾਸਤੇ ਕਿ ਪੰਜਾਬ ਦੀ ਧਰਤੀ 'ਤੇ ਇੱਕ 22-23 ਸਾਲਾਂ ਦਾ ਨੌਜਵਾਨ ਜਿਹੜਾ ਜੈ ਜਵਾਨ ਜੈ ਕਿਸਾਨ ਦੀ ਗੱਲ ਕਰਦਾ ਸੀ ਉਹਨੂੰ ਮਾਰਤਾ ਗਿਆ ਤੇ ਭਾਈ ਪਰਚਾ ਕਿਉਂ ਨਹੀਂ ਦਰਜ ਹੋ ਰਿਹਾ ਚੀਫ ਮਿਨਿਸਟਰ ਸਾਹਿਬ ਕਹਿ ਰਿਹਾ ਜੀ ਪਰਚਾ ਦਰਜ ਹੋਊਗਾ ਪੋਸਟਮਾਰਟਮ ਤੋਂ ਬਾਅਦ ਮੈਨੂੰ ਜੋ ਇੱਥੇ ਦੱਸਿਆ ਗਿਆ ਇੱਥੇ ਦੇ ਡਾਕਟਰ ਕਹਿ ਰਿਹਾ ਪਹਿਲਾਂ ਪਰਚਾ ਦਰਜ ਹੋਵੇ ਫਿਰ ਪੋਸਟਮਾਰਟਮ ਹੋਊਗਾ ਔਰ ਕਾਨੂੰਨ ਵੀ ਉਹ ਹੈ ਤੇ ਕੀ ਚੀਫ ਮਿਨਿਸਟਰ ਦੀ ਫਿਰ ਮਿਲੀ ਭੁਗਤ ਨਹੀਂ ਚੀਫ ਮਿਨਿਸਟਰ ਦੀ ਡਿਊਟੀ ਹੈ ਟੂ ਪ੍ਰੋਟੈਕਟ ਲਾਈਫ ਐਂਡ ਲਿਬਰਟੀ ਲੋਕਾਂ ਦੀ ਇਹਨਾਂ ਨੇ ਪ੍ਰੋਟੈਕਟ ਕਰਨੀ ਔਰ ਜਿਹੜੇ ਸ਼ਾਂਤਮਈ ਢੰਗ ਨਾਲ ਬੜੇ ਜਾਪਤੇ ਚ ਰਹਿ ਕੇ ਜੇ ਦੇਸ਼ ਨੂੰ ਆਂਦੇ ਭੰਡਾਰ 'ਚ ਯੋਗਦਾਨ ਪਾ ਸਕਦੇ ਆ ਦੇਸ਼ ਲਈ ਕੁਰਬਾਨ ਹੋ ਸਕਦੇ ਆ ਉਹਨਾਂ ਨੇ ਕਹ ਉਹਨ ਤੋਂ ਉਹਨਾਂ ਤੋਂ ਕਾਦਾ ਖਤਰਾ ਹੈ। ਔਰ ਇਹਨਾਂ ਨੂੰ ਚੀਫ ਮਿਨਿਸਟਰ ਸਾਹਿਬ ਨੂੰ ਪਤਾ ਨਹੀਂ ਕਿ ਉੱਥੇ ਕਿਹੜੀ ਕਿਹੜੀ ਚੀਜ਼ ਬਾਰਡਰ ਤੇ ਲੱਗੀ ਆ। ਪਤਾ ਨਹੀਂ ਕੀ ਹੋਣਾ ਸੀ ਕੱਲ ਜਿਸ ਤਰੀਕੇ ਨਾਲ ਆ ਕੇ ਪੰਜਾਬ ਦੀ ਧਰਤੀ 'ਤੇ ਟਰੈਕਟਰ ਭੰਨ ਕੇ ਗਏ ਆ। ਪਟਾਣੂ ਥਾਪੀਆਂ ਮਾਰਦੇ ਸਨ। ਉਹ ਗੱਡੀਆਂ ਭੰਨ ਕੇ ਇਹ ਕਿਹੜਾ ਮਤਲਬ ਕਿਹੜੇ ਲਾ ਥੱਲੇ ਆ। ਕਾਨੂੰਨ ਦੱਸ ਦਨ। ਸੋ ਜੋ ਰਵਈਆ ਪਨਾਇਆ ਜਾ ਰਿਹਾ ਔਰ ਜੋ ਰੁਪਈਆ ਸਟੇਟ ਗਵਰਨਮੈਂਟ ਦਾ ਆਮ ਆਦਮੀ ਪਾਰਟੀ ਦਾ ਜਿਹੜੇ ਕਹਿੰਦੇ ਸੀ ਐਮਐਸਪੀ ਅਸੀਂ ਦਵਾਂਗੇ ਮੈਂ ਅਰਵਿੰਦ ਕੇਜਰੀਵਾਲ ਦੀ 20 10 21 ਦੀ ਟਵੀਟ ਹੈ ਜੀ ਉਹ ਹਾਂਜੀ ਸਰ ਤੇ ਦੂਜੀ ਅਨਮੋਲ ਗਗਨ ਮਾਨ ਦੀ ਉਹ ਬਿਆਨ ਸਾਰੇ ਆ ਜਨਤਕ ਕੀਤੇ ਜਿਹੜੇ ਕਹਿੰਦੇ ਸਨ ਕਿ ਐਮਐਸਪੀ ਕਾਨੂੰਨ ਬਣਨਾ ਚਾਹੀਦਾ ਔਰ ਜਿਹੜੇ ਕਹਿੰਦੇ ਸੀ ਕਿ ਉਹ ਨਹੀਂ ਦਵਾਂਗੇ ਅਸੀਂ ਐਂ ਦਵਾਂਗੇ ਤੇ ਭਾਈ ਤੁਸੀਂ ਦਿੰਦੇ ਕਿਉਂ ਨਹੀਂ ਅੱਜ ਇਸੇ ਬਦਲਾਵ ਲਈ ਤਾਂ ਲੋਕਾਂ ਨੇ ਵੋਟਾਂ ਦਿੱਤੀਆਂ ਜੀ ਤੁਹਾਨੂੰ ਤੇ ਅੱਜ ਬਦਲਾਅ ਤੁਸੀਂ ਲਿਆ ਕੀ ਦਿੱਤਾ ਕਿ ਤੁਸੀਂ ਕਿਸਾਨਾਂ ਨੂੰ ਜਿਵੇਂ ਫੌਟਰ ਹੁੰਦਾ ਨਾ ਦੁਸ਼ਮਣਾਂ ਤੁਸੀਂ ਦੁਸ਼ਮਣ ਤਾਂ ਨਹੀਂ ਮੈਂ ਚਲੋ ਕਹਿ ਸਕਦਾ ਜਿਵੇਂ ਸ਼ੇਰ ਦੇ ਅੱਗੇ ਸਿੱੜਦੀਦਾ ਕਿਸੇ ਨੂੰ ਕਿ ਨਿਹੱਤੇ ਲੋਕਾਂ ਨੂੰ ਤੁਸੀਂ ਅੱਗੇ ਦੇ ਗੋਲੀ ਬਾਰੂਦ ਜਿਵੇਂ ਉਹਨਾਂ ਨੂੰ ਤੁਸੀਂ ਢਾਲ ਬਣਾ ਰਹੇ ਹੋ ਆਪਦੇ ਕਿਸਾਨ ਨੂੰ ਕੀ ਇਹ ਥੋੜੀ ਸੋਚੇ ਕਿਸਾਨ ਬਰੋ ਸੋ ਮੈਂ ਭਗਵੰਤ ਮਾਨ ਨੂੰ ਕਹਿਣਾ ਕਿ ਭਾਈ ਸਟੈਂਡ ਬਾਈ ਆਫ ਫਾਰਮਰਸ ਆਪ ਦੇ ਖੇਤ ਮਜ਼ਦੂਰਾਂ ਨਾਲ ਖੜਾ ਆਪ ਦੇ ਨਾਗਰਿਕਾਂ ਨਾਲ ਖੜਾ ਜਿਨ੍ਹਾਂ ਨਾਲ ਬੇਇਨਸਾਫੀ ਉਸ ਧਰਤੀ ਤੇ ਹੋ ਰਹੀ ਹੈ ਪੰਜਾਬ ਦੀ ਉਹ ਧਰਤੀ ਜਿਹੜੀ ਗ੍ਰੀਨ ਰੈਵੋਲੂਸ਼ਨ ਲੈ ਕੇ ਆਈਆ ਪੰਜਾਬ ਦੀ ਉਹ ਧਰਤੀ ਜਿਨੇ ਸਭ ਤੋਂ ਵੱਧ ਕੁਰਬਾਨੀ ਇਹ ਦੇਸ਼ ਲਈ ਦਿੱਤੀ ਆ ਔਰ ਉਸ ਧਰਤੀ ਤੇ ਅੱਜ ਪੰਜਾਬੀਆਂ ਦਾ ਕਿਸਾਨਾਂ ਦਾ ਖੂਨ ਰੁੱਲੇ ਉਹਦੇ ਲਈ ਜ਼ਿੰਮੇਵਾਰ ਮੌਜੂਦਾ ਸਰਕਾਰ ਹੈ ਭਗਵੰਤ ਮਾਨ ਹੈ ਨਾ ਖੇਡਾ ਖੇਡੋ ਇਨਾਂ ਦੀ ਹਿਫਾਜ਼ਤ ਕਰੋ ਇਹਨਾਂ ਨੂੰ ਇਸ ਤਰ੍ਹਾਂ ਅੱਗੇ ਨਾ ਖੜਾ ਕਰਦੋ ਕਿ ਨੁਕਸਾਨ ਸਾਡਾ ਹੋਵੇ ਤੇ ਇਹਦੇ ਲਈ ਹੋਰ ਕੋਈ ਜ਼ਿੰਮੇਵਾਰੀ ਔਰ ਮੈਂ ਭਾਜਪਾ ਦੀ ਮਨੋਰ ਲਾਲ ਖੱਟਰੀ ਦੀ ਸਰਕਾਰ ਨੂੰ ਜਿਨ੍ਹਾਂ ਦੀ ਡਾਇਰੈਕਸ਼ਨ ਤੇ ਮੈਂ ਸਮਝਦਾ ਕਿ ਸ਼ਾਇਦ ਉਹਨਾਂ ਦਾ ਡੀਜੀਪੀ ਇੰਨਾ ਤਤਪਰ ਨਹੀਂ ਜਿੰਨਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਕੱਲ ਕਿਹਨੇ ਆਰਡਰ ਕੱਢੇ ਕਿ ਉਹ ਜੀਸੀਬੀ ਨਹੀਂ ਜਾਣੀ ਚਾਹੀਦੀ ਹਰਿਆਣੇ ਨੇ ਕੱਢੇ ਔਰ ਸਭ ਤੋਂ ਵੱਧ ਉਹਨੂੰ ਅਮਲ ਕਿਨੇ ਕੀਤਾ ਭਗਵੰਤ ਮਾਨ ਦੀ ਸਰਕਾਰ ਨੇ ਕੱਲ ਜਿਹੜੇ ਲੰਗਰ ਲੈ ਕੇ ਆਉਂਦੇ ਸੀ ਅੱਜ ਜਥੇਬੰਦੀਆਂ ਦੇ ਲੀਡਰ ਕਹਿ ਰਹੇ ਸਨ ਲੰਗਰ ਵਾਲਿਆਂ ਨੂੰ ਰੋਕਿਆ ਗਿਆ ਸੋ ਥੋੜੀ ਮਨਛਾ ਕੀ ਹੈ ਇਹ ਕੋਈ ਚੰਗੀ ਨਹੀਂ ਔਰ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ ਜਿਹਦਾ ਮੈਨੂੰ ਬੜਾ ਫਿਕਰ ਵੀ ਹੈ ਮੈਂ ਪਹਿਲਾਂ ਵੀ ਚਾਚੂ ਕੇ ਪਿੰਡ ਜਾ ਕੇ ਆਇਆ ਗਿਆਨ ਸਿੰਘ ਉਹ ਤੰਦਰੁਸਤ ਸਨ ਉਹਨਾਂ ਦੀ ਡੈਥ ਦਾ ਕਾਰਨ ਬਣਿਆ ਥਰੂ ਗੈਸ ਇੰਨੀ ਚੜਦੀ ਆ ਕਹਿੰਦੇ ਗੈਸ ਕਿ ਅਗਲਾ ਸਾਹ ਨਹੀਂ ਆਉਂਦਾ ਔਰ ਉਹਦੇ 'ਚ ਵੀ ਕਹੀ ਗਾ ਹਾਰਟ ਅਟੈਕ ਹਾਰਟ ਅਟੈਕ ਮੰਨਣ ਨੂੰ ਨਹੀਂ ਤਿਆਰ ਸੋ ਇਹ ਹਾਲਾਤ ਬਣ ਰਿਹਾ 100 ਤੋਂ ਵੱਧ ਜ਼ਖਮੀ ਆ ਤਿੰਨ ਦੀ ਡੈਥ ਹੋ ਗਈ ਆ ਇਹਦੇ ਲਈ ਸਿੱਧਾ ਕਾਰਨ ਜ਼ੁੰਮੇਵਾਰ ਜੇ ਹਰਿਆਣੇ ਦੀ ਸਰਕਾਰ ਨਾਲ ਭਗਵੰਤ ਮਾਨ ਵੀ ਆ ਇਹਨਾਂ ਤੇ ਖਲਾਫ ਕਾਰਵਾਈ ਹੋਵੇ ਤੇ ਅਸਤੀਫਾ ਦੇ ਜੀਤਿਆ ਸਾਹਿਬ ਇੱਕ ਕਿਸਾਨ ਆਗੂ ਨੇ ਖਰਸ਼ਾ ਜਤਾਇਆ ਕਿ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹ ਡਰੇ ਹੋਏ ਨੇ ਇਹ ਡਰ ਰਹੇ ਕਿ ਪੰਜਾਬ ਸਰਕਾਰੋਂ ਉਹਤੇ ਪਕਚਾ ਦਾ ਦਰਦ ਕਰਾਵੇ ਜਿਸ ਕਰਕੇ ਉਹ ਇਲਾਜ ਨਹੀਂ ਕਰ ਸਕਦੇ ਦੇਖੋ ਜੀ ਉਹਨਾਂ ਦੇ ਡਰ ਸ਼ਿਕਵੇ ਸ਼ੰਕੇ ਬਿਲਕੁਲ ਸਹੀ ਹੈ ਮੈਂ ਇੱਕ ਵੀਡੀਓ ਤੁਹਾਨੂੰ ਦਿਖਾ ਰਿਹਾ ਕਿ ਪੰਜਾਬ ਚ ਤਾਂ ਇਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਭਗਵੰਤ ਮਾਨ ਨੂੰ ਦੇਖੋ ਇੰਟੈਲੀਜੈਂਸ ਫੇਲਿਅਰ ਕੇ ਸਾਹਦ ਦਾ ਇਹਨੂੰ ਨਹੀਂ ਪਤਾ ਬਾਰਡਰ ਤੇ ਕੀ ਹਾਲਾਤ ਬਣੇ ਤੂੰ ਆਪਦੇ ਬੰਦਿਆਂ ਨੂੰ ਆਪ ਮਰਵਾਉਣ ਤੇ ਹੋਇਆ ਉਥੋਂ ਹਰਿਆਣੇ ਸਰਕਾਰ ਦੇ ਐਸਪੀ ਜੋ ਅੰਬਾਲਾ ਲੱਗੇ ਆ ਉਹ ਪ੍ਰੈਸ ਕਾਨਫਰੰਸ ਕਰਕੇ 16 ਤਰੀਕ ਨੂੰ ਜਾਰੀ ਕਰ ਰਿਹਾ ਆਪਦੀ ਵੀਡੀਓ ਕੀ ਕੋਈ ਵੀ ਸਾਨੂੰ ਇਹਨਾਂ ਕਿਸਾਨ ਜਿਹੜੇ ਸਾਹਮਣੇ ਆ ਰਹੇ ਇਹਨਾਂ ਦੀ ਸਾਨੂੰ ਗੁਪਤ ਸੂਚਨਾ ਦੇਵੇ ਉਹਦਾ ਨਾਮ ਗੁਪਤ ਰੱਖਿਆ ਜਾਊਗਾ ਔਰ ਜਿਹੜਾ ਉਹਨਾਂ ਦੀ ਪਛਾਣ ਕਰਾ ਦੂਗਾ ਅਸੀਂ ਉਹਨਾਂ ਦੇ ਖਿਲਾਫ ਇਹ ਜਾਂ ਖਤਰਨਾਕ ਪਰਚਾ ਦਵਾਂਗੇ ਕਿ ਅੱਗੋਂ ਕੋਈ ਹਿੰਮਤ ਨਾ ਕਰੇ ਇੱਥੇ ਆਉਣ ਉਹ ਤਾਂ ਜਨਤਿਕ ਪ੍ਰੈਸ ਕਾਨਫਰੰਸ ਕਰਕੇ ਇਹਨਾਂ ਗੱਲਾਂ ਦਾ ਬਿਆਨ ਦੇ ਰਹੇ ਤੇ ਜੇ ਉਹ ਇਹ ਬਿਆਨ ਦੇ ਰਿਹਾ ਉਹਨਾਂ ਦੀ ਮਨਚਾ ਇਸ ਮਸਲੇ 'ਚ ਕੀ ਹੈ ਇਹ ਬੜੀ ਕਲੀਅਰ ਹੈ ਇਸ ਲਈ ਮੈਂ ਤੁਹਾਨੂੰ ਉਹ ਵੀਡੀਓ ਇੱਕ ਵਾਰੀ ਵਕਾਉਣਾ ਚਾਹੁੰਦਾ ਔਰ ਉਹ ਪ੍ਰੈਸ ਨੋਟ ਵਕਾਉਣਾ ਚਾਹਨਾ ਜਿਹੜਾ ਉੱਥੋਂ ਜਾਰੀ ਹੋਇਆ ਤੁਹਾਨੂੰ ਉੱਥੋਂ ਕਲੈਰਿਟੀ ਆ ਜਾਊਗੀ ਕਿ ਕੀ ਉੱਥੇ ਚੱਲ ਰਿਹਾ ਹੈ ਤੇ ਕੀ ਨਹੀਂ ਚੱਲ ਰਿਹਾ ਇਹ ਬੜਾ ਹੀ ਡੇਂਜਰਸ ਸਿਚੁਏਸ਼ਨ ਹੈ ਕਿ ਹਰਿਆਣਾ ਪੁਲਿਸ ਨੇ ਨਾਲੇ ਤਾਂ ਧੱਕਾ ਕਰਨ ਤੇ ਨਾਲੇ ਪਰਚੇ ਦੇ ਨਾਲੇ ਉਹਨਾਂ ਨੂੰ ਕਹਿਣ ਕਿ ਸਾਨੂੰ ਪਛਾਣ ਕਰਾ ਦਿਓ ਤੇ ਬਾਅਦ ਵਿੱਚ ਅਸੀਂ ਇਹਨਾਂ ਸਾਰਿਆਂ ਨੂੰ ਨਜਿੱਠਾਂਗੇ ਆ ਚਲੋ ਅੱਜ ਮੈਂ ਆ ਫੋਟੋਆ ਤਾਂ ਮੈਂ ਅਜੂ ਤਸਵੀਰੇ ਵੀ ਦਿਖਾਈਆਂ ਜੋ ਸਾਰਿਆਂ ਨੇ ਕੀ ਕਿਸ ਤਰ੍ਹਾਂ ਉਹਨਾਂ ਤੇ ਇਹ ਸਾਰੀ ਕਾਰਵਾਈ ਹੋ ਰਹੀ ਆ ਤੇ ਪੰਜਾਬ ਦੀ ਟੈਰੀ ਆ ਆ ਆ ਵੇਖੋ ਜੀ ਪੰਜਾਬ ਦੀ ਟੈਰੀ ਚ ਆ ਖੋਲ ਲੱਭ ਰਿਹਾ ਭਗਵੰਤ ਮਾਨ ਨੀ ਸਲੀਪਿੰਗ ਇਹਨੂੰ ਪਤਾ ਹੀ ਨਹੀਂ ਲੱਗ ਰਿਹਾ ਕੀ ਇਹਨੂੰ ਮਿਲੀ ਭੁਗਤ ਕਵਾਂਗੇ ਕੀ ਇਹਨੂੰ ਟਾਉਟੀ ਕਵਾਂਗੇ ਆ ਆ ਆ ਨੀਲ ਭਲੇਂਦਰ ਦੀ ਉਹ ਵੀਡੀਓ ਆ 13 ਤਰੀਕ ਦੀ ਆ ਪੁੱਛਿਆ ਜੀ ਨੀਲ ਭਲੇਂਦਰ ਦਾ ਹਾਲ ਉਹਦਾ ਸਿਰ ਕਿਵੇਂ ਪਾਟ ਗਿਆ ਇੱਥੇ ਕੋਈ ਹਵਾਈ ਫੈਰ ਕਰਦੇ ਹੋ ਤਾਂ ਉਹਦਾ ਪਰਚਾ ਦੇ ਦੂੰਗੇ ਸੋ ਇਹਨਾਂ ਦੇ ਸਿਰ ਪਾਟਣ ਦੇ ਆ 100 ਤੋਂ ਬਾਅਦ ਇੱਥੇ ਜ਼ਖਮੀ ਹੋ ਗਿਆ ਆ ਹੁਣੇ ਮਲਕੀਤ ਮੈਨੂੰ ਮਿਲਿਆ ਪਿੰਡ ਦਾ ਆਪਣੇ ਬਡਲਾਡੇ ਦਾ ਬਡਲਾਡੇ ਦਾ ਉਹਦੀ ਅੱਖ ਚਲੀ ਗਈ ਹੈ ਹੂਜ ਰਿਸਪੌਂਸਿਬਲ ਅਜੀਤ ਸਿੰਘ ਸਾਹਿਬ ਜਿਹੜੇ ਤਰਫ ਪੰਜਾਬ ਸਰਕਾਰ ਕਹਿੰਦੀ ਹੈ ਕਿ ਮੁਆਵਜ਼ਾ ਵੀ ਦੇਵਾਂਗੇ ਪੜਚੀ ਵੀ ਕਰਾਂਗੇ ਸਾਰੀਆਂ ਚੀਜ਼ਾਂ ਕਰਾਂਗੇ ਲੇਕਿਨ ਪਿਛਲੇ 2 ਦਿਨਾਂ ਤੋਂ ਮੌਸਰੀ ਦੇ ਵਿੱਚ ਦੋ ਕਿਸਾਨ ਪਈ ਸੀ ਇਹ ਤੀਜਾ ਕਿਸਾਨ ਦੀ ਡੈੱਡ ਬੋਡੀ ਜਿਹੜੀ ਆ ਉਹ ਪਈ ਹੋਈ ਹੈ ਫੇਲ ਤੋਂ ਲੈ ਕੇ ਲਗਾਤਾਰ ਕਿੱਚਾ ਪੱਥਿਆ ਹੋਇਆ ਹੈ ਕਿ ਮੁਆਵਜ਼ੇ ਤੇ ਵੀ ਹਲਕ ਤੱਕ ਕੋਈ ਚਰਚਾ ਨਹੀਂ ਹੋਈ ਬੋਰਡ ਬਣਾਉਣ ਤੇ ਵੀ ਕੋਈ ਚਰਚਾ ਨਹੀਂ ਹੋਈ ਕਿਵੇਂ ਵੇਖੋ ਇੱਕ taraf ਸਰਕਾਰ ਦੇ ਦਾਅਵੇ ਮੁਕਤ ਹੀ ਲਾਈ ਹੋ ਕੇ ਕਹਿੰ ਰਹੇ ਕਿ ਇਸ طرف ਹਲਕ ਤੱਕ ਵੀ ਤੋਂ ਉਸ ਨੌਜਵਾਨ ਦਾ ਪੋਸਟਮਾਰਟਮ ਵੀ ਨਹੀਂ ਦੇਖੋ 24 ਘੰਟੇ ਤੋਂ ਵੱਧ ਬੀਤ ਗਏ ਆ 6 ਘੰਟੇ ਲੱਗੇ ਸੀ ਚੀਫ ਮਿਨਿਸਟਰ ਨੂੰ ਐਡਮਿਟ ਕਰਨ ਆਸਤੇ ਕਿ ਮੌਤ ਹੋਈ ਡੈਥ ਹੋਈ ਹੈ ਔਰ ਹੋਈ ਉਹਦੀ ਨਿਲੇਕੀ ਕਰਕੇ ਹੁਣ ਵੀ 24 ਘੰਟੇ ਬੀਤਣ ਤੋਂ ਬਾਅਦ ਜਿਹਦਾ ਪਰਿਵਾਰ ਉੱਥੇ ਆ ਕੇ ਬੈਠਿਆ ਮੌਚਰੀ ਤੋਂ ਬਾਹਰ ਕੀ ਇਹ ਹਿਊਮਨ ਰਾਈਟਸ ਵਾਇਲੇਸ਼ਨ ਨਹੀਂ ਹੈ ਕਿ ਤੁਸੀਂ ਉਹਦਾ ਪਰਚਾ ਹੀ ਨਹੀਂ ਦਰਜ ਕਰ ਰਹੇ ਬੰਦੇ ਦੀ ਡੈਥ ਹੋ ਗਈ ਹੈ ਕਾਨੂੰਨ ਕਹਿੰਦਾ ਪਰਚਾ ਦਰਜ ਹੋਵੇ ਚੀਫ ਮਿਨਿਸਟਰ ਕੀ ਕਹਿ ਰਿਹਾ ਪਹਿਲਾਂ ਪੋਸਟਮਾਰਟਮ ਹੋ ਤੇ ਫਿਰ ਪਰਚਾ ਹੋ ਤੇ ਡਾਕਟਰ ਕੀ ਕਹਿ ਰਿਹਾ ਪਹਿਲਾਂ ਪਰਚਾ ਹੋ ਤੇ ਫਿਰ ਪੋਸਟਮਾਰਟਮ ਹੋ ਤੇ ਤੁਸੀਂ ਸਮਝ ਲਓ ਕਿ ਇਹਨਾਂ ਦੀ ਸੋਚ ਕੀ ਹੈ ਚੀਫ ਮਿਨਿਸਟਰ ਦੀ ਕਾਨੂੰਨ ਬੜਾ ਕਲੀਅਰ ਹੈ ਪੁਲਿਸ ਰਜਿਸਟਰ ਦਾ ਕੇਸ ਐਂਡ ਫਿਰ ਪੋਸਟਮਾਰਟਮ ਹੋਊਗਾ ਔਰ ਪੋਸਟਮਾਰਟਮ ਹੋ ਹੀ ਨਹੀਂ ਰਿਹਾ ਤਾਂ ਚੀਫ ਮਿਨਿਸਟਰ ਦਾ ਮਤਲਬ ਕਰਾਣਾ ਨਹੀਂ ਚਾਹ ਰਿਹਾ ਇੱਕ ਪਾਸੇ ਕਹਿ ਰਿਹਾ ਮੈਂ ਇੱਕ ਨਹੀਂ 100 ਕੁਰਸੀਆਂ ਵਾਰ ਦੂੰਗਾ ਭਾਈ ਤੂੰ ਕੁਰਸੀ ਕਾਦੀ ਵਾਰਨੀ ਆ ਤੂੰ ਤਾਂ ਅਡਮਿਟ ਹੀ ਨਹੀਂ ਕਰਕੇ ਰਾਜੀ ਕੀ ਤੇਰੇ ਕਿਸਾਨਾਂ ਨਾਲ ਕੀ ਧੱਕਾ ਹੋ ਰਿਹਾ ਲਿਪ 服务 ਨਾਲ ਨਹੀਂ ਕੁਰਸੀ ਵਾਰੀ ਜਾਣੀ ਤੁਸੀਂ ਤਾਂ ਮਿਹਲੀ ਭੁਗਤ ਨਾਲੋ ਕਨਾਈਵੰਸ ਹੈ ਤੁਹਾਡੀ ਰਲੇ ਇਸ ਲਈ ਇਹ ਡਰਾਮਾ ਬੰਦ ਕਰੋ ਔਰ ਪੰਜਾਬ ਦੀ ਧਰਤੀ 'ਤੇ ਸੇਫਟੀ ਐਂਡ ਸਿਕਿਉਰਿਟੀ ਕਿਉਂਕਿ ਹਰਿਆਣਾ ਤਾਂ ਪਹੁੰਚੀ ਨਹੀਂ ਭਾਈ ਉਹ ਨਿਹਤੇ ਲੋਕ ਕਿਸਾਨਾਂ ਦੀ ਖੇਤ ਮਜ਼ਦੂਰਾਂ ਨੂੰ ਸੇਫਟੀ ਐਂਡ ਸਿਕਿਉਰਿਟੀ ਇਨਸ਼ੋਰ ਕੀਨੇ ਕਰਨੀ ਹੈ ਸਰਕਾਰ ਨੂੰ ਔਰ ਕੀ ਇਹਨਾਂ ਦਾ ਐਸਐਸਪੀ ਪਟਿਆਲਾ ਉੱਥੇ ਤੁਰੇ ਫਿਰਦਾ ਜੀ ਏਡੀਜੀਪੀ ਜਸਕਰਨ ਸਿੰਘ ਉੱਥੇ ਤੁਰੇ ਫਿਰਦੇ ਕੀ ਉਹਨਾਂ ਨੂੰ ਦਿਖਦਾ ਨਹੀਂ ਕਿ ਕੌਣ ਸਿੱਟ ਰਿਹਾ ਉਹਨਾਂ ਦੇ ਬਿਆਨ ਤੇ ਪਰਚਾ ਦਰਜ ਕਰੋ ਤੁਹਾਡੀ ਪੁਲਿਸ ਇਜ਼ ਬੰਦੇ ਤਾਂ ਬਾਅਦ ਦੀ ਗੱਲ ਆ ਜੀ ਕਿਸਾਨ ਤਾਂ ਗਵਾਹੀ ਬਾਅਦ ਚ ਭਰਨਗੇ ਤੁਹਾਡੀ ਪੁਲਿਸ ਗਵਾਹ ਤੁਸੀਂ ਰਿਕਾਰਡਿੰਗ ਗਵਾਹ ਮੈਂ ਸਮਝਦਾ ਕਿ ਸਾਰਿਆਂ ਨੇ ਅੱਖਾਂ ਬੰਦ ਕਰ ਲੀਆਂ ਨੇ ਉਹ ਕਹਿ ਰਿਹਾ ਜੀ ਮੈਂ ਇੱਥੇ ਡਾਕਟਰ ਲਾਤੇ ਆ ਜੀ ਡਾਕਟਰ ਬਲਬੀਰ ਸਿੰਘ ਦੀ ਡਿਊਟੀ ਇੱਥੇ ਆੱਖਾਂ ਵਾਲਿਆਂ ਦੀ ਡਾਕਟਰ ਬੀਬੀ ਜੀ ਦੀ ਖੋਰ ਦੀ ਆ ਪਹਿਲਾਂ ਤਾਂ ਇਹਦਾ ਹੀ ਆਪਰੇਸ਼ਨ ਕਰ ਦਿਓ ਜਿਹਨੂੰ ਸੁਣ ਕੁਝ ਨਹੀਂ ਰਿਹਾ ਤੇ ਦੇਖ ਕੁਝ ਨਹੀਂ ਰਿਹਾ ਮੁੱਖ ਮੰਤਰੀ ਨੂੰ ਸੋ ਇਹ ਜਿਹੜੀ ਕਿਸਾਨਾਂ ਪ੍ਰਤੀ ਜਿਹੜੀ ਐਡੀ ਘਟਿਆ ਰਣਨੀਤੀ ਅਪਣਾਈ ਹੋਈ ਆ ਕਿਸਾਨ ਨੂੰ ਠੋਕਣ ਦੀ ਖੇਤ ਮਜ਼ਦੂਰ ਨੂੰ ਠੋਕਣ ਦੀ ਮੈਂ ਉਸ ਨੂੰ ਕੰਡੈਮ ਕਰਦਾ ਹਾਂ ਚੀਫ ਮਿਨਿਸਟਰ ਹੀ ਇਜ਼ ਦਾ ਹੋਮ ਮਿਨਿਸਟਰ ਇਟ ਇਜ਼ ਹਿਸ ਜੌਬ ਟੂ ਗਿਵ ਸਿਕਿਉਰਿਟੀ ਟੂ ਦਾ ਪੀਪਲ ਆਫ ਪੰਜਾਬ ਜੀ ਨੂੰ ਕਹਿੰਦਾ ਇਹ ਮੈਂ 3 ਕਰੋੜ ਨੂੰ ਰਿਪਰੈਜ਼ੈਂਟ ਕਰਦਾ ਜੇ ਰਿਪਰੈਜ਼ੈਂਟ ਕਰਦਾ ਤੇ ਭਾਈ ਉਹਨਾਂ ਦੀ ਸਿਕਿਉਰਿਟੀ ਵੀ ਇਨਸ਼ੋਰ ਕਰ ਡੋਨਟ ਗਿਵ them as fodder ਇਹ ਥੋੜੇ ਨੇ ਇਹ ਕੋਈ ਦੇਸ਼ ਦਰੋਹੀ ਨਹੀਂ ਹੈ ਇਹ ਇੰਡੋਪਾਕ جنگ ਨਹੀਂ ਚੱਲ ਰਹੀ ਇੱਥੇ ਇਹ ਐਮਐਸਪੀ ਸੁਆਮੀਨਾਥਨ ਕਮਿਸ਼ਨ ਔਰ ਜਿਹੜੀ ਸੁਆਮੀਨਾਥਨ ਸਾਫ਼ ਦੀ ਆਪ ਦੀ ਬੇਟੀ ਨੇ ਕਿਹਾ ਇਹ ਅਨਦਾਤਾ ਡੋਨਟ ਟ੍ਰੀਟ them ਐਜ਼ ਕ੍ਰਿਮੀਨਲਸ ਇਹਨਾਂ ਨੂੰ ਕੋਈ ਤੁਸੀਂ ਕ੍ਰਿਮੀਨਲਸ ਵਾਂਗੂ ਨਾ ਟ੍ਰੀਟ ਕਰੋ ਡੋਨਟ ਟ੍ਰੀਟ them ਲਾਈਕ ਐਨੀਮਲਸ ਸੋ ਜਿਸ ਸੁਆਮੀਨਾਥਨ ਕਮਿਸ਼ਨ ਨੂੰ ਤੁਸੀਂ ਸਤਕਾਰ ਪੇਟ ਕਰ ਰਹੇ ਹਾਂ ਭਾਈ ਉਹਦੀ ਰეკਮੈਂਡੇਸ਼ਨ ਨੂੰ ਲਾਗੂ ਕਰੋ ਅਸਲ ਸਤਕਾਰ ਤਾਂ ਇਹ ਆ। ਬੜੇ ਕਿ ਨੈਟ ਬੰਦ ਕੀਤਾ ਜਾ ਰਿਹਾ ਬਾਰਡਰ ਇਲਾਕੇ ਦੇ ਵਿੱਚ ਬੱਚਿਆਂ ਦੇ ਪੇਪਰ ਵੀ ਆ। ਪੰਜਾਬ ਸਰਕਾਰ ਨੂੰ ਵੀ ਚਾਹੀਦਾ ਕੇਂਦਰ ਨੂੰ ਲਿਖ ਕੇ ਵੀ ਪੰਜਾਬ ਦੇ ਵਿੱਚ ਕਿਉਂ ਇੰਨਾ ਕੀਤਾ ਜਾ ਰਿਹਾ। ਦੇਖੋ ਇਹੀ ਤਾਂ ਮੈਂ ਤਦੇ ਮੈਂ ਡਾਊਟੀ ਤੇ ਮਿਲੀ ਭੁਗਤ ਕਹਿ ਰਿਹਾ ਚੀਫ ਮਿਨਿਸਟਰ ਸਾਹਿਬ ਦੀ ਕਹਿੰਦੇ ਪਤਾ ਹੀ ਨਹੀਂ ਨੈਟ ਇਹ ਬੰਦ ਹੋ ਰਿਹਾ ਹੈ ਨੈਟ ਸਰਕਾਰਾਂ ਦੀ ਸਹਿਮਤੀ ਨਾਲ ਬੰਦ ਹੋ ਰਿਹਾ ਹੈ ਡੀਸੀ ਆਰਡਰ ਕੱਢਦਾ ਪੁਸ਼ਟੀ ਹੁੰਦੀ ਆ ਮਜੀਦ ਕਹਿੰਦਾ ਸੱਤ ਜ਼ਿਲ੍ਹਿਆਂ 'ਚ ਨੈਟ ਬੰਦ ਹੈ ਬੱਚਿਆਂ ਨੇ ਕਹਦਾ ਪੇਪਰ ਦੇਣਾ ਮਜੀਦ ਕਹਿੰਦਾ ਹਰਿਆਣਾ ਪੁਲਿਸ ਤੇ ਫੌਜ ਦਾ ਕਿਵੇਂ ਰੁਪਈਆ ਦੁੱਲਣਾ ਟਰਾਲੀਆਂ 'ਚ ਆ ਕੇ ਕੁੱਟਿਆ ਗਿਆ ਉਹਨੂੰ ਜਿਹੜੇ ਕਿਸਾਨਾਂ ਤੇ ਨਾ ਜ਼ੁਲਮ ਕਰ ਰਹੇ ਨੇ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਇਹ ਕਿਸੇ ਕਿਸੇ ਵੀ ਅਲਾਈਅੰਸ ਨਾਲ ਜਾਂ ਕਾਨੂੰ ਇਲੈਕਸ਼ਨ ਲੜਦੇ ਨੇ ਉਸ ਬਾਰੇ ਤੁਸੀਂ ਕੀ ਕਹੋਗੇ ਯਾਰ ਇੱਕ ਮੈਂ ਤੁਹਾਨੂੰ ਗੱਲ ਦੱਸਾਂ ਤੁਸੀਂ ਨਾ ਹਰ ਕੱਲ ਨੂੰ ਪ੍ਰੈਸ ਦਾ ਵੀ ਥੋੜਾ ਜ਼ਿੰਮੇਵਾਰੀ ਵਾਲੀ ਨਾਲ ਕੰਮ ਲਵੋ ਕਿਹੜੇ ਮੁੱਦੇ ਨੂੰ ਇਕੱਠੇ ਹੋਇਆ ਇੱਕ ਉਥੇ ਮੌਤ ਚਰੀ ਤੇ ਇੱਕ ਬੰਦਾ ਪਿਆ ਦੂਧ ਹੀ ਹੋ ਗਿਆ ਕਿ ਤੁਸੀਂ ਹੋਰ ਦੀ ਹੋਰ ਕਹਾਣੀ ਪੰਜਾਬ ਪੁਲਿਸ ਸਾਹਿਬ ਹਰਿਆਣਾ ਪੁਲਿਸ ਨੂੰ ਅਤੇ ਫੌਜ ਦੇ ਰਵਿਏ ਨੇ ਕਿਵੇਂ ਦੇਖਦੇ ਹੋ ਮੈਂ ਹਾਲ ਦੱਸ ਰਿਹਾ ਕੱਲ ਸ਼ਮੂਖਾ ਆਰਡਰ ਦੇ ਉੱਪਰ ਇਸ ਵੇਲੇ ਇੱਕ ਡਰੋਨ ਸੀ ਜਿਹੜੀ ਪੁਲਿਸ ਚੌਕੀ ਬਣੀ ਹੋਈ ਹੈ ਉੱਥੇ ਉਸ ਤੋਂ ਵੀ ਅੱਗੇ ਜਾ ਕੇ ਉਹ ਕਲੀਅਰ ਗੈਸ ਜਾਂ ਦੂਧ ਜਿਹੜੇ ਬਲਾਸ ਛਿੱਟੇ ਗਿਆ ਉਹ ਐਂਬੂਲੈਂਸਾਂ ਤੱਕ ਹੀ ਬਖਸ਼ੀਆਂ ਤਾਂ ਲੱਗਦਾ ਨਹੀਂ ਕਿ ਇਸ ਦੇ ਨਾਲ ਲਾਰਜ ਆਰਡਰ ਨਹੀਂ ਪੰਜਾਬ ਪੁਲਿਸ ਦਾ ਅਕਸਾ ਸਾਨੂੰ ਵੀ ਟਾਲ ਲੱਗੇ ਜੀ ਕੌਣ ਰੋਕ ਰਿਹਾ ਜੀ ਪੰਜਾਬ ਪੁਲਿਸ ਨੂੰ ਪੰਜਾਬ ਪੁਲਿਸ ਦੇ ਹੱਥ ਕਿਨੇ ਬੰਨੇ ਆ ਪੰਜਾਬ ਪੁਲਿਸ ਦੇ ਹੱਥ ਕਿਨੇ ਬੰਨੇ ਆ ਹੈੱਡ ਆਫ ਪੰਜਾਬ ਪੁਲਿਸ ਕੌਣ ਹੈ ਉਹ ਮਿਨਿਸਟਰ ਚੀਫ ਮਿਨਿਸਟਰ ਭਗਵੰਤ ਮਾਨ ਮੈਂ ਕਹਿੰਦਾ ਜੀ ਜੇ 50000 ਬੰਦਾ ਬਾਰਡਰ ਤੇ ਬੈਠਿਆ 50000 ਬੰਦਾ ਇਹ ਗੱਲ ਦੀ ਗਵਾਹੀ ਭਰਨ ਨੂੰ ਤਿਆਰ ਹੈ ਕਿੰਨੇ ਹਫ਼ਤੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਤੇ ਆ ਕੇ ਧੱਕਾਸ਼ਾਹੀ ਕੌਣ ਕਰ ਰਹੀ ਹੈ ਹਰਿਆਣੇ ਦੀ ਸਰਕਾਰ ਮਗਰ ਸਾਡੇ ਚੀਫ ਮਿਨਿਸਟਰ ਉਹਨਾਂ ਦੀ ਗਵਾਹੀ ਲੈ ਕੇ ਨਹੀਂ ਰਾਜੀ ਵੀਡੀਓ ਰਿਕਾਰਡਿੰਗਸ ਨੇ ਅ ਪਰਸਨ ਮੇਰੀ ਬੇਨਤੀ ਸੁਣੋ ਜੀ ਆ ਪਰਸਨ ਸ਼ੋਪ ਕਰਨ ਹੈਜ਼ ਬੀਨ ਸ਼ਾਟ ਇਨ ਦੀ ਹੈਡ ਇਹ ਕਿਹੜੇ ਐਨਮੀਜ਼ ਨੇ ਜੀ ਤੁਹਾਡੇ ਮਤਲਬ ਇੱਕ ਕਾਦੇ ਦੁਸ਼ਮਣ ਨੇ ਔਰ ਮੈਂ ਬਾਰ-ਬਾਰ ਕਹਿ ਰਿਹਾ ਮੇਰੇ ਕੋਲ ਉਹ ਵੀਡੀਓ ਹੁਣੇ ਭੇਜ ਤੁਹਾਨੂੰ ਸ਼ੇਅਰ ਜਰੂਰ ਕਰਨਾ ਚਾਹੁੰਦਾ ਕਿਉਂਕਿ ਇੱਕ ਪਾਸੇ ਇਹ ਚੀਫ ਮਿਨਿਸਟਰ ਸਾਡਾ ਜਿਹੜਾ ਸੁੱਤਾ ਪਿਆ ਤੇ ਦੂਜੇ ਪਾਸੇ ਉਹ ਵੀਡੀਓ ਰਿਲੀਜ਼ ਕਰ ਰਿਹਾ ਕਿ ਤੁਸੀਂ ਆਇਡੈਂਟੀਫਾਈ ਕਰਕੇ ਦਿਓ ਤੇ ਅਸੀਂ ਉਹਨਾਂ ਤੇ ਕਾਰਵਾਈ ਕਰਾਂਗੇ ਆ ਆ ਉਹਨੇ ਰਿਲੀਜ਼ ਕਰਿਆ ਕਿ ਕਿੰਨੇ ਮਿੰਟ ਸੇ ਜੋ ਹੈ ਰੋਲਿੰਗ ਵੀ ਚੱਲੀ ਹੈ 1214 ਚਲੀ ਜੀ ਆਪਣੇ ਲਾਉ तो में से हमारे तो, उत्पाद उप, तो मचा रहे हैं आंदोलन के नाम पे बताते हैं कि हम ये आंदोलन लड़ रहे हैं तो जो आंदोलन के नाम पे उत्पाद तो मचा रहे हैं तो जिन्होंने पत्ताव करा है जो पत्थर की तैयारियां तो कर रहे हैं तो ये, ये जारी करा गया है पब्लिक के लिए कि ਕੌਣ ਕੀ ਪਛਾਣ ਕਰਨਾ ਚਾਹਤੇ ਹੈ ਪਬਲਿਕ ਸੇ ਆਪੀ ਦਾ ਪਛਾਣ ਕਰਕੇ ਹਮੇਂ ਬਤਾਈਏ ਤੁਹਾਡੀ ਜਾਣਕਾਰੀ ਹਮੇਂ ਭੇਜੋ ਜਾਣਕਾਰੀ ਇਸਦੀ ਗੁਪਤ ਰੱਖੀ ਜਾਊਗੀ ਹੁਣ ਮੈਂ ਅਗਲੀ ਗੱਲ ਤੁਹਾਨੂੰ ਦੱਸਦਾ ਜੀ ਮੇਰੇ ਕੋਲ ਹੁਣੇ ਫੋਨ ਆਇਆ ਬੜੀ ਛੇਤੀ ਮੈਂ ਉਹ ਸਾਰਾ ਪਰਿਵਾਰ ਤੁਹਾਡੇ ਸਾਹਮਣੇ ਕਰੂੰਗਾ ਇੱਕ ਮੁੰਡੇ ਦਾ ਉਹਦੀਆਂ ਲੱਤਾਂ ਬਾਹਾਂ ਤੋੜਤੀਆਂ ਜੋ ਮੈਨੂੰ ਪਰਿਵਾਰ ਦੱਸ ਰਹੇ ਉਹਦਾ ਜਬਾੜਾ ਤੋੜਤਾ ਉਸ ਨੂੰ ਹਰਿਆਣੇ ਲੈ ਗਏ ਆ ਪਰਿਵਾਰ ਚਾਹੁੰਦਾ ਉਹਦਾ ਇਲਾਜ ਡੀਐਮਸੀ ਹੋਵੇ ਕੀ ਇਹ ਮਨੁੱਖੀ ਅਧਿਕਾਰਾਂ ਦਾ ਕਾਨੂੰਨ ਨਹੀਂ ਕਿ ਫਰਸਟ ਰਾਈਟ ਆਫ ਉਹਨੂੰ ਮੈਡੀਕਲ ਏਡ ਦਿਵਾਉਣਾ ਪਰਿਵਾਰ ਦੀ ਮਰਜ਼ੀ ਹੈ ਪਰਿਵਾਰ ਚਾਹੁੰਦਾ ਮੇਰੇ ਬੱਚੇ ਦਾ ਉੱਤੇ ਉਲਟਾ 300 ਦੋ ਲਾਤੀ ਹੈ ਸੌਰੀ 307 ਲਾਤੀ ਹੈ ਉਹਦੇ ਜਵਾੜਾ ਟੁੱਟ ਗਿਆ ਤੋੜਤਾ ਉਹਦੀਆਂ ਲੱਤਾਂ ਤੋੜਤੀਆਂ ਬਾਹਾਂ ਤੋੜਤੀਆਂ ਪਰਿਵਾਰ ਕਹਿ ਰਿਹਾ ਕਿ ਇਲਾਜ ਇਹਦਾ ਡੀਐਮਸੀ ਹੋਵੇ ਉਹਨੂੰ ਬੰਦਾ ਹੀ ਨਹੀਂ ਦੇ ਰਿਹਾ ਅਰ ਸਾਡਾ ਚੀਫ ਮਿਨਿਸਟਰ ਸਾਹਿਬ ਚੁੱਪ ਨੇ ਲੋਕ ਸਾਨੂੰ ਫੋਨ ਕਰ ਰਹੇ ਤੇ ਕੀ ਇਹ ਕੰਮ ਚੀਫ ਮਿਨਿਸਟਰ ਦਾ ਨਹੀਂ ਟੂ ਇਨਸ਼ੋਰ ਦਿਸ ਥੈਂਕ ਯੂ ਥੈਂਕ ਯੂ ਕੀ ਹੈ